ਤਾਂ ਜਿੱਥੇ ਅੱਜਕੱਲ ਕੁੜੀਆਂ ਚੰਦ ਤੇ ਪਹੁੰਚ ਚੁੱਕੀਆਂ ਨੇ, ਉੱਥੇ ਹੀ ਕੁਝ ਔਰਤਾਂ ਅੱਜ ਵੀ ਕਈ ਸਾਰੇ ਸੁਪਰਸਟੀਸ਼ਨਸ ਦੇ ਵਿੱਚ ਪਈਆਂ ਹੋਈਆਂ ਨਜ਼ਰ ਆਉਂਦੀਆਂ ਨੇ। ਬਠਿੰਡਾ ਦੇ ਪੱਟੀ ਤੋਂ ਕੁਝ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਹੈ ਢੋਂਗੀ ਬਾਬੇ ਦੇ ਚੱਕਰਾਂ ਦੇ ਵਿੱਚ ਫਸ ਜਾਂਦੀ ਹੈ। ਕਿਸ ਚੱਕਰ ਦੇ ਵਿੱਚ? ਮੁੰਡੇ ਦੀ ਖੁਆਇਸ਼ ਦੇ ਵਿੱਚ ਤੇ ਬੱਚਾ ਲੈਣ ਦੇ ਚੱਕਰ ਦੇ ਵਿੱਚ ਜਦੋਂ ਇਹ ਢੋਂਗੀ ਬਾਬੇ ਕੋਲ ਜਾਂਦੀ ਹੈ ਤੇ ਪੁੱਤਰ ਦੀ ਮੰਗ ਕਰਦੀ ਹੈ। ਵੱਡੀ ਗੱਲ ਤਾਂ ਇਹ ਹੈ ਕਿ ਇਹ ਢੋਂਗੀ ਬਾਬੇ ਜਿਹੜੇ ਆਪਣਾ ਭਵਿੱਖ ਨਹੀਂ ਦੱਸ ਸਕਦੇ, ਇਹ ਕਿਸੇ ਔਰਤ ਨੂੰ ਕੀ ਦੇ ਸਕਦੇ ਨੇ? ਤੋ ਇਹ ਜਿਹੜੀਆਂ ਚੀਜ਼ਾਂ ਦਾਤੇ ਦੇ ਹੱਥ ਦੇ ਵਿੱਚ ਹੁੰਦੀਆਂ ਨੇ, ਉਹ ਕਈ ਵਾਰੀ ਇਨਸਾਨ ਆਪਣੇ ਹੱਥ ਵਿੱਚ ਲੈਣ ਦੀ ਜਦੋਂ ਵੀ ਕੋਸ਼ਿਸ਼ ਕਰਦਾ ਹੈ ਤਾਂ ਕੁਦਰਤ ਦਾ ਜਿਹੜਾ ਪ੍ਰਕੋਪ ਹੈ ਉਹ ਹਮੇਸ਼ਾ ਹੀ ਵੇਖਣ ਨੂੰ ਮਿਲਦਾ ਹੈ। ਕੁਦਰਤ ਦਾ ਪ੍ਰਕੋਪ ਹਮੇਸ਼ਾ ਹੀ ਢਾਇਆ ਜਾਂਦਾ ਹੈ ਤੇ ਇਸ ਔਰਤ ਤੇ ਹੀ ਢਾਇਆ ਗਿਆ, ਕਿਉਂਕਿ ਢੋਂਗੀ ਬਾਬਾ ਉਹਨੂੰ ਮੋਟਰ ਤੇ ਲੈ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਸਦੇ ਵੱਲੋਂ ਕਿਹੜੀਆਂ ਹਰਕਤਾਂ ਉਹਦੇ ਨਾਲ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਔਰਤ ਨੇ ਆਪ ਕੈਮਰੇ ਦੇ ਮੂਹਰੇ ਆ ਕੇ ਸੱਚਾਈ ਦੱਸੀ ਹੈ ਕਿ ਉਹ ਕਿਸ ਤਰੀਕੇ ਨਾਲ ਢੋਂਗੀ ਬਾਬੇ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਹੈ। ਉਸ ਤੋਂ ਬਾਅਦ ਉਹ ਉਸ ਨੂੰ ਮੋਟਰ ਤੇ ਲੈ ਜਾਂਦਾ ਹੈ ਬੱਚੇ ਦੀ ਖੁਆਇਸ਼ ਦੇ ਨਾਲ, ਤੇ ਉਸ ਤੋਂ ਬਾਅਦ ਮੋਟਰ ਤੇ ਜਾ ਕੇ ਉਸ ਔਰਤ ਦੇ ਨਾਲ ਕੀ ਕੀਤਾ ਗਿਆ ਇਸ ਢੋਂਗੀ ਬਾਬੇ ਦੇ ਵੱਲੋਂ, ਫਿਲਹਾਲ ਸੁਣਦੇ ਹਾਂ ਇਸ ਔਰਤ ਦੀ ਜ਼ੁਬਾਨੀ।
ਸਹੀ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਤ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਸਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿੰਨੇ ਜਣੇ ਸੀ ਭੈਣ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ ਮੋਟਰਸਾਈਕਲ ਤੇ ਸੀ ਦੋ ਮੁੰਡੇ। ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ 2.5 ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ।
ਮੈਨੂੰ ਇਹਨੇ ਐਂ ਹਿਲਾ ਕੇ ਉਠਾਇਆ ਵਾ ਕਿ ਮੇਰੇ ਨਾਲ ਆਹ ਕੰਮ ਹੋ ਗਿਆ। ਫਿਰ ਮੈਂ ਮਤਲਬ ਕਿ ਮੈਨੂੰ ਕੁਝ ਨਹੀਂ ਸੁੱਝਿਆ। ਫਿਰ ਮੈਂ ਫੋਨ ਕੀਤਾ ਆਪਣੇ ਇੱਥੇ ਕੋਟ ਬੁੱਢੇ ਇੱਕ ਮੇਰੀ ਮਤਲਬ ਕਿ ਸਾਲੀ, ਉਹਨੂੰ ਫੋਨ ਕੀਤਾ। ਫਿਰ ਉਹ ਉਹਨਾਂ ਦਾ ਵੀ ਹਸਬੈਂਡ ਮੈਨੂੰ ਲੈਣ ਆਇਆ, ਫਿਰ ਅਸੀਂ ਉਹਨਾਂ ਘਰੇ ਗਏ ਹਾਂ। ਮੈਂ ਇਹ ਚਾਹੁੰਦਾ ਵਾਂ ਕਿ ਇਹੋ ਜਿਹੇ ਬੰਦਿਆਂ ਨੂੰ ਫਾਂਸੀ ਤੋਂ ਵੀ ਵੱਧ ਸਜ਼ਾ ਹੋਣੀ ਚਾਹੀਦੀ ਆ।
ਇਹ ਬਾਬਾ ਕੁਲਵੰਤ ਸਿੰਘ ਸੀ ਤੋਂ ਉਹਨੇ ਕੀਤਾ ਜੀ।
ਤੇ ਕੀ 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 ਚੱਕਰ ਕੀ ਬਣਿਆ, ਕਿਸ ਤਰ੍ਹਾਂ ਗਈ ਬੇਟੀ?
ਚੱਕਰ ਇਹ ਬੱਚੇ ਵਾਸਤੇ ਗਏ ਸੀ, ਉਹ ਕਹਿੰਦਾ ਵੀ ਬੱਚਾ ਹੋਊਗਾ, ਤੁਸੀਂ ਤਾਂ ਸਾਡੀ ਮੋਟਰ ਤੇ ਉਹਨਾਂ ਲੈ ਗਿਆ ਉਹਨੂੰ, ਕੁੜੀ ਨੂੰ ਬੁਲਾ ਕੇ ਨਾਲ ਲੈ ਗਿਆ। ਉੱਥੇ ਜਾ ਕੇ ਇਹਨੇ 12 ਵਜੇ ਜਾ ਕੇ ਇਹਨੇ ਛੱਡਿਆ ਕੁੜੀ ਨੂੰ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗੇ ਸਾਨੂੰ ਇਨਸਾਫ ਮਿਲ ਜਾਵੇ, ਮੈਨੂੰ ਬਾਬੇ ਕੰਤੇ ਨੂੰ ਫਾਂਸੀ ਦੀ ਸਜ਼ਾ ਪਹਿਲੀ ਗੱਲ ਦੇਣੀ ਚਾਹੀਦੀ ਹੈ। ਘਰ ਵਾਲੀ ਇਹਦੀ ਜਿਹੜੀ ਇਹ ਨਾਲ ਰਲੀ ਇਹਦੇ।
ਇਹ ਕੁਛ ਦਿਨ ਪਹਿਲਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਜੀ, ਜਿਸ ਦੇ ਵਿੱਚ ਲੇਡੀਜ਼ ਨੇ ਕਿਹਾ ਵੀ ਮੇਰੇ ਨਾਲ ਬਾਬਾ ਕੁਲਵੰਤ ਸਿੰਘ ਆ, ਜਿਹਨੇ ਮੈਨੂੰ ਕੋਲਡ ਡਰਿੰਕ ਦੇ ਵਿੱਚ ਕੁਛ ਪਿਆ ਕੇ ਅਤੇ ਮੈਨੂੰ ਇਹ ਕਿਹਾ ਗਿਆ ਕਿ ਮੈਂ ਤੈਨੂੰ ਪੁੱਤਰ ਦੀ ਦਾਤ ਮਿਲੂਗੀ ਤਾਂ ਮੇਰੇ ਨਾਲ ਤੈਨੂੰ ਪੰਜ ਇਸ਼ਨਾਨ ਕਿਤੇ ਬਾਹਰ ਕਰਨ ਜਾਣਾ ਪਊਗਾ।
ਤੇ ਉਹਨੇ ਉਸ ਦਾ ਪਤੀ ਉਹਦੇ ਨਾਲ ਗਿਆ ਹੋਇਆ ਸੀਗਾ ਤੇ ਉਹਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਉਹ ਆਪਣੇ ਸਕੂਟਰ ਦੇ ਉੱਤੇ ਬਿਠਾ ਕੇ ਲੇਡੀਜ਼ ਨੂੰ ਕਿਸੇ ਬਾਹਰ ਮੋਟਰ ਦੇ ਉੱਤੇ ਲੈ ਗਿਆ ਤੇ ਉਸ ਦੇ ਨਾਲ ਉਸਨੇ ਰੇਪ ਕੀਤਾ। ਤੇ ਲੇਡੀਜ਼ ਨੇ ਤੁਰੰਤ ਜਦੋਂ ਪਹਿਲਾਂ ਤਾਂ ਸਾਨੂੰ ਕੋਈ ਸਟੇਟਮੈਂਟ ਨਹੀਂ ਰਿਕਾਰਡ ਕਰਾਈ ਸੀ, ਕੱਲ੍ਹ ਉਸਨੇ ਸਾਨੂੰ ਆ ਕੇ ਆਪਣੀ ਸਟੇਟਮੈਂਟ ਰਿਕਾਰਡ ਕਰਾਈ ਹੈ ਜੀ। ਉਸ ਦੇ ਬਰਖਲਾਫ ਕੁਲਵੰਤ ਸਿੰਘ ਦੇ ਇਮੀਡੀਏਟਲੀ ਅਸੀਂ FIR number 80/24 under section 64 BNS ਦੇ ਵਿੱਚ ਰਜਿਸਟਰ ਕਰ ਦਿੱਤੀ ਹੈ ਜੀ ਤੇ ਛਾਪੇਮਾਰੀ ਸਾਡੀ ਜਾਰੀ ਆ ਕੰਟੀਨਿਊ, ਜਲਦੀ ਤੋਂ ਜਲਦੀ ਉਹਨੂੰ ਬਾਬੇ ਨੂੰ ਅਰੈਸਟ ਕਰ ਲਿੱਤਾ।